ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਸਵਿੰਦਰ ਕੌਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ, ਐਵੀ ਸਿੰਘ ਦੀ ਆਈਡੀ ਤੋਂ। ਹਰਦੀਪ ਕੌਰ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਬਹੁਤ ਬਹੁਤ ਧੰਨਵਾਦ ਜੀ। ਗੋਨਿਆਣਾ ਮੰਡੀ, ਪਿੰਡ ਆਕਲੀਆ ਕਲਾਂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਕਿਰਨ ਸ਼ਰਮਾ, ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਖਮਨ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸਿੱਧੂ ਆਈਡੀ ਤੋਂ ਜਸਪ੍ਰੀਤ ਕੌਰ ਬੌਡੇ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਠੀਕ ਹੈ ਜੀ, ਆਪਾਂ ਜਿੰਨੇ ਕੁ ਆਪਾਂ ਨੂੰ ਕਮੈਂਟ ਆਏ ਸੀਗੇ ਆਪਾਂ ਸਾਰਿਆਂ ਦੇ ਨਾਮ ਬੋਲਤੇ ਆ। ਤੇ ਆਪਾਂ ਤੁਹਾਨੂੰ ਬਹੁਤ ਵਧੀਆ ਇੱਕ ਦੱਸਦੇ ਆ ਅੱਜ ਰੈਮੇਡੀ ਲੰਬੇ ਵਾਲਾਂ ਵਾਸਤੇ। ਵਾਲ ਤੁਹਾਡੇ ਕਾਲੇ ਵੀ ਹੋ ਜਾਣਗੇ, ਲੰਬੇ ਬਹੁਤ ਜਲਦੀ ਹੋਣਗੇ। ਕਈ ਵਾਰ ਹੁੰਦਾ ਬੱਚਿਆਂ ਦੇ ਵੀ ਵਾਲ ਆਪਣੇ ਕਹਿ ਦਿੰਦੇ ਬੱਚੀਆਂ ਅੱਜ ਕੱਲ੍ਹ ਵੀ ਛੋਟੇ ਆ ਤੇ ਲੰਬੇ ਹੋ ਜਾਣਗੇ। ਜਿਹੜਾ ਵੀ ਲੰਬੇ ਵਾਲ ਕਰਨ ਦੇ ਚਾਹਵਾਨ ਆ, ਉਹ ਜ਼ਰੂਰ ਇਹ ਵਾਲਾ ਤੇਲ ਬਣਾ ਕੇ ਲਗਾਇਓ। ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਤੇ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ। ਕਾਫੀ ਕਮੈਂਟ ਆਉਂਦੇ ਆ, ਰਿਸ਼ਤੇਦਾਰਾਂ ਦੇ ਫੋਨ, ਜਿਹਨੂੰ ਕਿਸੇ ਨੂੰ ਵੀ ਨੰਬਰ ਮਿਲ ਜਾਂਦਾ ਹੈ ਆਪਣਾ ਗਾਂਹ ਦੀ ਗਾਂਹ, ਉਹ ਵੀ ਸਾਨੂੰ ਫੋਨ ਲਾ ਕੇ ਮੈਨੂੰ ਕਹਿੰਦੇ, ਦੀਦੀ ਬਹੁਤ ਹੀ ਵਧੀਆ ਤੁਹਾਡੀ ਰਮੇਡੀ, ਸਾਡੇ ਵਾਲ ਬਹੁਤ ਲੰਬੇ ਹੋ ਗਏ, ਸਾਡੇ ਵਾਲ ਬਹੁਤ ਲੰਬੇ ਹੋ ਗਏ। ਤੇ ਆਪਣੇ ਕੋਲੇ ਬਣਿਆ ਹੋਇਆ ਹੈ, ਮੇਰੇ ਵੀ ਗੁੜੀਆ ਦੇ ਵਾਲ ਬਹੁਤ ਛੋਟੇ ਸੀਗੇ ਤੇ ਆਪਾਂ ਵੀ ਇਹੀ ਤੇਲ ਯੂਜ਼ ਕੀਤਾ ਸੀ ਤੇ ਉਹਦੇ ਹੁਣ ਇੰਨੇ ਇੰਨੇ ਲੰਬੇ ਵਾਲ ਆ।
ਤੇ ਜਿਹੜੇ ਜਿਹੜੇ ਨੇ ਵੀ ਵਰਤਿਆ, ਉਹਨਾਂ ਨੇ ਇਹੀ ਕਿਹਾ ਕਿ ਸਾਨੂੰ ਬਹੁਤ ਫਾਇਦਾ ਹੋ ਗਿਆ, ਸਾਨੂੰ ਬਹੁਤ ਫਾਇਦਾ ਹੋ ਗਿਆ। ਇੱਕ ਹੁਣ ਰਿਸ਼ਤੇਦਾਰ ਹੀ ਆ, ਉਹਨਾਂ ਨੇ ਇੱਕ ਮਹੀਨਾ ਕੁ ਪਹਿਲਾਂ ਪੁੱਛਿਆ ਸੀਗਾ ਕਿ ਕਿਵੇਂ ਬਣਾਉਣਾ ਹੈ ਤੇਲ, ਤੇ ਉਹ ਆਪਾਂ ਦੱਸਤਾ। ਤੇ ਉਹ ਅੱਜ ਮੈਨੂੰ ਗੱਲ ਹੋਈ ਮੇਰੀ ਉਹਨਾਂ ਨਾਲ, ਤੇ ਉਹ ਕਹਿੰਦੇ ਨਾ ਸਾਡੇ ਇੰਨੇ ਇੰਨੇ ਵਾਲ ਵੱਧ ਗਏ। ਇੱਕ ਮਹੀਨਾ ਹੀ ਹੋਇਆ, ਮਹੀਨੇ ਤੋਂ ਵੀ ਘੱਟ ਹੋਇਆ, ਕਹਿੰਦੇ ਇੰਨੇ ਇੰਨੇ ਵਾਲ ਵੱਧ ਗਏ। ਅਸੀਂ ਤਾਂ ਕਹਿੰਦੇ ਮਿੰਤੀ ਮਾਰੀ ਆ ਵਾਲਾਂ ਦੀ ਵੀ ਇੰਨੇ ਇੰਨੇ ਵਾਲ ਵੱਧ ਗਏ ਉਹਨਾਂ ਦੇ। ਤੇ ਬਹੁਤ ਵਧੀਆ ਲੱਗਿਆ। ਤੇ ਮੈਨੂੰ ਲੱਗਿਆ ਕਿ ਚਲੋ ਮੈਂ ਕਾਫੀ ਮੈਨੂੰ ਕਮੈਂਟ ਵੀ ਆ ਰਹੇ ਸੀ ਕੋਈ ਲੰਬੇ ਵਾਲਾਂ ਬਾਰੇ ਦੱਸੋ, ਤੇ ਮੈਂ ਸੋਚਿਆ ਕਿ ਚਲੋ ਆਪਾਂ ਅੱਜ ਵੀਡੀਓ ਪਾ ਦਿੰਨੇ ਆ ਹਨਾ। ਤੇ ਇੱਕ ਬਸ ਆਪਾਂ ਤੁਹਾਨੂੰ ਦੱਸਾਂਗੇ, ਪ੍ਰੈਕਟੀਕਲ ਨਹੀਂ ਆਪਾਂ ਕਰਕੇ ਦਿਖਾਉਂਦੇ। ਮੇਰੇ ਕੋਲੇ ਆਲਰੇਡੀ ਤੇਲ ਬਣਿਆ ਪਿਆ ਏ, ਤੇ ਜਿਸ ਕਿਸੇ ਨੂੰ ਵੀ ਭੈਣ ਭਾਈ ਨੂੰ ਹਨਾ ਤੇਲ ਚਾਹੀਦਾ ਵੀ ਹੈ, ਚਲੋ ਜੇ ਖੁਦ ਨਹੀਂ, ਵੈਸੇ ਤਾਂ ਬਹੁਤ ਈਜ਼ੀ ਤਰੀਕੇ ਨਾਲ ਆਪਾਂ ਦੱਸਿਆ ਹੋਇਆ ਏ, ਪਰ ਜੇ ਤੁਹਾਨੂੰ ਫੇਰ ਵੀ ਲੱਗਦਾ ਏ ਕਿ ਨਹੀਂ ਅਸੀਂ ਬਣਾ ਹੀ ਨਹੀਂ ਸਕਦੇ, ਫਿਰ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋ, ਆਪਾਂ ਬਣਾ ਕੇ ਤੁਹਾਨੂੰ ਕੋਰੀਅਰ ਕਰ ਸਕਦੇ ਹਾਂ, ਠੀਕ ਹੈ। ਤੇ ਬਹੁਤ ਹੀ ਵਧੀਆ ਰਿਜ਼ਲਟ ਆ। ਕਈ ਬੱਚਿਆਂ ਦੇ ਨਹੀਂ ਵਾਲ ਵੱਧਦੇ, ਆਪਾਂ ਨੂੰ ਵੀ ਹੁੰਦਾ ਏ ਕਿ ਵਾਲ ਲੰਬੇ ਹੋ ਜਾਣ। ਅੱਜ ਕੱਲ੍ਹ ਵਾਲ ਝੜਦੇ ਟੁੱਟਦੇ ਬਹੁਤ ਜ਼ਿਆਦਾ ਏ, ਤੇ ਉਹ ਸਾਰੀਆਂ ਚੀਜ਼ਾਂ ਦਾ ਹੱਲ ਹੋਊਗਾ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਆਹ ਦੇਖੋ ਜੀ, ਆਪਣੇ ਕੋਲੇ ਬਣਿਆ ਪਿਆ ਤੇਲ, ਆਪਾਂ ਤੁਹਾਨੂੰ ਦਿਖਾ ਦਿੰਨੇ ਵੀ ਕਿਸ ਤਰੀਕੇ ਨਾਲ। ਆਹ ਦੇਖੋ ਜੀ, ਆਪਣੇ ਕੋਲੇ ਬਣਿਆ ਪਿਆ ਇਹ ਤੇਲ, ਤੇ ਆਪਾਂ ਤੁਹਾਨੂੰ ਦੱਸ ਦਿੰਨੇ ਵੀ ਕਿਸ ਤਰੀਕੇ ਦੇ ਨਾਲ ਬਣਾਉਣਾ ਇਹਨੂੰ। ਤੇ ਬੜਾ ਹੀ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਦੇਖੋ ਜੀ, ਆ ਬਾਜ਼ਾਰੋਂ ਮਿਲ ਜਾਂਦੇ ਆ, ਤੁਸੀਂ ਘਰੇ ਲਿਆ ਕੇ ਵੀ ਪੀਸ ਸਕਦੇ ਹੋ। ਜੇ ਤੁਸੀਂ ਘਰੇ ਨਹੀਂ ਲਿਆ ਕੇ ਪੀਸ ਸਕਦੇ, ਫਿਰ ਤੁਸੀਂ ਬਾਜ਼ਾਰੋਂ ਪੀਸੇ ਪਸਾਏ, ਜਿਵੇਂ ਰੀਠੇ ਦਾ ਪਾਊਡਰ ਹੋ ਗਿਆ ਤੇ ਆਮਲੇ ਦਾ ਪਾਊਡਰ ਹੋ ਗਿਆ, ਸ਼ਿਕਾਕਾਈ ਦਾ ਪਾਊਡਰ, ਤਿੰਨੋਂ ਪਾਊਡਰ ਲੈ ਲੈਣੇ ਆਪਾਂ। ਆਮਲਾ, ਰੀਠਾ, ਸ਼ਿਕਾਕਾਈ, ਤਿੰਨ ਤਰ੍ਹਾਂ ਦੇ ਪਾਊਡਰ ਆ ਮਿਲ ਜਾਣਗੇ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ। ਆਪਾਂ ਕਿਸੇ ਵੀ ਕੰਪਨੀ ਦੇ ਲਿਆ ਸਕਦੇ ਹੋ, ਕੋਈ ਜ਼ਰੂਰੀ ਨਹੀਂ ਕਿ ਜਿਹੜੀ ਕੰਪਨੀ ਦੇ ਅਸੀਂ ਲੈ ਕੇ ਆਏ ਤੁਸੀਂ ਵੀ ਉਹੀ ਲਿਆਉਣਾ। ਤੁਹਾਨੂੰ ਜਿਹੜੀ ਵਧੀਆ ਲੱਗਦੀ, ਤੁਸੀਂ ਕਿਸੇ ਵੀ ਕੰਪਨੀ ਦੇ ਲੈ ਕੇ ਆ ਸਕਦੇ ਹੋ। ਜੇ ਤੁਸੀਂ ਘਰੇ ਪੀਸ ਸਕਦੇ ਹੋ, ਉਹਦੇ ਤੇ ਦੇਖੋ ਜੀ ਮਿਹਨਤ ਤਾਂ ਜ਼ਰੂਰ ਲੱਗਦੀ ਆ, ਪਰ ਉਹ ਵਧੀਆ ਸ਼ੁੱਧ ਚੀਜ਼ ਹੋ ਜਾਂਦੀ ਹੈ ਨਾ, ਕਿ ਹਲਕੇ ਵਾਲ ਹੋ ਜਾਣਗੇ ਤੁਹਾਡੇ। ਬਹੁਤ ਵਧੀਆ ਰਿਜ਼ਲਟ ਆ, ਤੇ ਤੁਸੀਂ ਜ਼ਰੂਰ ਬਣਾ ਕੇ ਲਗਾ ਕੇ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਹੜੀਆਂ ਕਿਹੜੀਆਂ ਭੈਣਾਂ ਜਿਹੜੇ ਲੰਬੇ ਵਾਲ ਕਰਨ ਦੇ ਚਾਹਵਾਨ ਆ, ਉਹ ਤਾਂ ਜ਼ਰੂਰ ਇਹ ਤੇਲ ਬਣਾ ਲੈਣ, ਠੀਕ ਹੈ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ। ਫਿਰ ਹੋਰ ਵੀ ਵਧੀਆ ਏ। ਤੇ ਜੇ ਤੁਸੀਂ ਇਦਾਂ ਲੱਗਦਾ ਤੁਹਾਨੂੰ ਵੀ ਨਹੀਂ ਟਾਈਮ ਲੱਗਣਾ ਘਰੇ, ਫਿਰ ਤੁਸੀਂ ਪੀਸਿਆ ਪਸਾਇਆ ਆਪਾਂ ਨੂੰ ਬਾਜ਼ਾਰੋਂ ਪਾਊਡਰ ਮਿਲ ਜਾਂਦਾ ਏ ਪੰਸਾਰੀਆਂ ਤੋਂ, ਤੁਸੀਂ ਪਾਊਡਰ ਲੈ ਆਇਓ। ਤੇ ਉਹਦੇ ਆਪਾਂ ਕੀ ਕਰਨਾ ਏ, ਤੁਸੀਂ ਜਿਹੜੇ ਆਪਾਂ ਆਪਣੇ ਨਾਰਮਲ ਟੇਬਲ ਸਪੂਨ ਹੁੰਦੇ ਆ ਹਨਾ, ਆਪਾਂ ਕਹਿੰਦੇ ਆਪਣੇ ਚਮਚੇ ਹੁੰਦੇ ਘਰੇ, ਉਹ ਵਾਲੇ ਤਿੰਨ ਤਿੰਨ ਚਮਚੇ ਪਾਉਣੇ ਆ ਤੁਸੀਂ।
ਤਿੰਨ ਚਮਚੇ ਹੀ ਤੁਸੀਂ ਪਾ ਲੈਣੇ ਆ ਰੀਠੇ ਦੇ, ਤਿੰਨ ਚਮਚੇ ਆਮਲੇ ਪਾਊਡਰ ਦੇ, ਤਿੰਨ ਚਮਚੇ ਹੀ ਸ਼ਿਕਾਕਾਈ ਪਾਊਡਰ ਆ ਜਿਹੜਾ, ਤਿੰਨੋਂ ਦੇ ਤਿੰਨ ਤਿੰਨ ਚਮਚੇ ਪਾ ਕੇ ਤੁਸੀਂ ਜਾਂ ਤਾਂ ਕੋਈ ਖੁੱਲੇ ਮੂੰਹ ਵਾਲੀ ਬੋਟਲ ਲੈ ਲਿਓ। ਜੇ ਬੋਟਲ ਤੁਹਾਡੇ ਕੋਲ ਨਹੀਂ ਹੈਗੀ, ਜਿਸ ਤਰ੍ਹਾਂ ਦਾ ਮੇਰੇ ਕੋਲੇ ਆ ਬਾਉਲ ਹੈ ਕੰਚ ਦਾ ਏ, ਇਹਦੇ ਉੱਪਰ ਢੱਕਣ ਆ, ਮਤਲਬ ਇਹਦਾ ਵਧੀਆ ਟਾਈਟ ਵਾਲਾ ਢੱਕਣ ਲੱਗ ਜਾਂਦਾ ਇਹਨੂੰ। ਤੇ ਫਿਰ ਆਪਾਂ ਕੀ ਕਰਨਾ ਹੈ, ਜਿਵੇਂ ਹੁਣ ਮੈਂ ਇਹਦੇ ਵਿੱਚ ਤਿੰਨ ਤਿੰਨ ਚਮਚੇ ਪਾਤੇ, ਠੀਕ ਹੈ, ਤਿੰਨ ਤਿੰਨ ਨੌ ਚਮਚੇ ਹੋ ਗਏ, ਅਲੱਗ-ਅਲੱਗ ਤਿੰਨੋਂ ਚੀਜ਼ਾਂ ਦੇ ਤਿੰਨ ਤਿੰਨ ਚਮਚੇ ਪਾ ਲਏ ਆਪਾਂ, ਨੌ ਚਮਚੇ ਹੋ ਗਏ। ਫਿਰ ਆਪਾਂ ਤੇਲ ਦੇਖ ਲਓ ਜੀ, ਇੰਨਾ ਪਾ ਦੇਣਾ ਇਹਦੇ ਉੱਪਰ ਕਿ ਉਹ ਭਿੱਜ ਜਾਣ ਚੰਗੀ ਤਰ੍ਹਾਂ, ਉੱਪਰ ਤੇਲ ਤਰਨ ਲੱਗ ਜਾਵੇ ਪੂਰਾ। ਤੇਲ ਆਪਾਂ ਕਿਹੜਾ ਪਾਉਣਾ ਹੈ? ਖੋਪੇ ਦਾ ਤੇਲ, ਨਾਰੀਅਲ ਦਾ ਤੇਲ ਆਪਾਂ ਇਹਦੇ ਵਿੱਚ ਪਾਉਣਾ ਹੈ, ਠੀਕ ਹੈ। ਤੇ ਨਾਰੀਅਲ ਦਾ ਤੇਲ ਪਾ ਕੇ ਤੇ ਤੁਸੀਂ ਇਹਨੂੰ ਇਦਾਂ ਬੰਦ ਕਰਕੇ ਜੇ ਖੁੱਲੇ ਮੂੰਹ ਵਾਲੇ ਬੋਟਲ ਦੇ ਵਿੱਚ ਰੱਖਦੇ, ਸਿਰਫ ਨਾ ਦੋ ਚਾਰ ਮਿੰਟਾਂ ਦਾ ਕੰਮ। ਕਈ ਵਾਰ ਹੁੰਦਾ ਕਿ ਆਪਾਂ ਨੂੰ ਲੱਗਦਾ ਵੀ ਆਪਣੇ ਕੋਲ ਟਾਈਮ ਨਹੀਂਗਾ, ਪਰ ਇਹ ਹੈਗਾ ਕਿ ਦੋ ਚਾਰ ਮਿੰਟਾਂ ਦਾ ਹੀ ਕੰਮ ਆ, ਕੋਈ ਔਖਾ ਕੰਮ ਨਹੀਂਗਾ। ਇਹਨੂੰ ਮਿਕਸ ਹੀ ਕਰਨਾ ਜਸਟ, ਤਿੰਨ ਤਿੰਨ ਚਮਚੇ ਪਾਓ, ਉੱਪਰ ਇਹਦੇ ਤੇਲ ਪਾ ਦਿਓ ਕੋਕੋਨਟ ਵਾਲਾ। ਔਰ ਨਹੀਂ ਸੌਰੀ, ਕੋਕੋਨਟ ਵਾਲਾ ਨਹੀਂ ਪਾਉਣਾ, ਮੈਂ ਭੁੱਲ ਗਈ। ਇਹਦੇ ਵਿੱਚ ਪਾਉਣਾ ਜੀ ਆਪਾਂ ਡਾਬਰ ਆਮਲਾ ਦਾ ਤੇਲ, ਸੌਰੀ ਮੈਂ ਭੁੱਲ ਗਈ, ਕੋਕੋਨਟ ਵਾਲਾ ਨਹੀਂ ਤੇਲ ਪਾਉਣਾ, ਡਾਬਰ ਆਮਲਾ ਦਾ ਜਿਹੜਾ ਆਪਾਂ ਨੂੰ ਬਾਜ਼ਾਰੋਂ ਹਰਾ ਜਿਹਾ ਤੇਲ ਆਪਾਂ ਕਹਿ ਦਿੰਨੇ ਆ, ਵੱਡੀ ਐਡੀ ਸਾਰੀ ਸ਼ੀਸ਼ੀ ਹੁੰਦੀ ਆ, ਆਪਾਂ ਉਹ ਇਹਦੇ ਵਿੱਚ ਪਾਉਣਾ ਹੈ ਡਾਬਰ ਆਮਲਾ ਦਾ, ਠੀਕ ਹੈ ਜੀ। ਮੈਂ ਭੁੱਲ ਹੀ ਗਈ, ਮੇਰੇ ਦਿਮਾਗ ਚੋਂ ਹੀ ਨਿਕਲ ਗਈ। ਡਾਬਰ ਆਮਲਾ ਦਾ ਇਹਦੇ ਵਿੱਚ ਤੇਲ ਪਾ ਲਿਓ ਤੁਸੀਂ, ਇੱਕ ਸ਼ੀਸ਼ੀ ਪਾ ਦਿਓ ਇਹਦੇ ਵਿੱਚ, ਖੁੱਲਾ ਭਾਂਡਾ ਲੈ ਲਿਓ, ਤਿੰਨ ਤਿੰਨ ਚਮਚੇ। ਫਿਰ ਉਹਨੂੰ ਤੁਸੀਂ ਜਦੋਂ ਹੀ ਲਗਾਉਣਾ ਹੈ ਤੇ ਉਸ ਤੋਂ ਪਹਿਲਾਂ ਇਹਨੂੰ ਥੋੜਾ ਜਿਹਾ ਹਿਲਾ ਕੇ ਤੇ ਆਪਣੇ ਸਿਰ ਦੇ ਵਿੱਚ ਤੁਸੀਂ ਰਾਤ ਨੂੰ ਲਗਾਓਗੇ ਤਾਂ ਦੂਸਰੇ ਦਿਨ ਵਾਲ ਧੋ ਲਿਓ। ਜੇ ਤੁਸੀਂ ਨਹੀਂ ਵੀ ਮਤਲਬ ਰੋਜ਼, ਇਹ ਨਹੀਂ ਹੈਗਾ ਵੀ ਇਹਦੇ ਨਾਲ ਡੇਲੀ ਤੁਹਾਨੂੰ ਵਾਲ ਧੋਣੇ ਪੈਣਗੇ, ਇਹਦੇ ਵਿੱਚੋਂ ਇੰਨੀ ਸੋਹਣੀ ਖੁਸ਼ਬੂ ਆਊਗੀ ਨਾ ਕਿ ਕਈ ਤਾਂ ਤੇਲ ਹੁੰਦੇ ਚਿਪ ਚਿਪ ਜੇ ਕਰਦੇ ਆ ਜਾਂ ਉਹਨਾਂ ਦੀ ਖੁਸ਼ਬੂ ਨਹੀਂ ਵਧੀਆ ਹੁੰਦੀ। ਇਹ ਮੈਂ ਨਹੀਂ ਵੀ ਤੁਸੀਂ ਇੰਨਾ ਵਧੀਆ ਜਦੋਂ ਲਗਾਓਗੇ ਤੁਹਾਨੂੰ ਐ ਲੱਗੂਗਾ ਬੜੀ ਸੋਹਣੀ ਖੁਸ਼ਬੂ ਆਉਂਦੀ ਇਹਦੇ ਵਿੱਚੋਂ, ਬਹੁਤ ਹੀ ਵਧੀਆ ਰਿਜ਼ਲਟ ਵੀ ਨਾ ਤੁਸੀਂ ਇੱਕ ਮਹੀਨਾ ਲਗਾਉਂਦੇ ਰਹੋ ਲਗਾਤਾਰ। ਅਸੀਂ ਤਾਂ ਜਿਵੇਂ ਹੁਣ ਬੱਚਿਆਂ ਦੇ ਆ, ਗੁੜੀਆ ਤਾਂ ਸਕੂਲ ਜਾਂਦੀ ਵੀ ਲਗਾ ਕੇ ਲੈ ਜਾਂਦੀ ਆ, ਤੇ ਉਹਨਾਂ ਨੇ ਤੁਹਾਨੂੰ ਪਤਾ ਹੀ ਹਫਤੇ ਵਿੱਚ ਦੀ ਇੱਕ ਵਾਰੀ ਜਾਂ ਦੋ ਵਾਰੀ ਸਿਰ ਧੋਣਾ ਹੁੰਦਾ ਏ। ਬੱਚਿਆਂ ਦਾ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ ਉਹਨਾਂ ਨੂੰ ਸਕੂਲੋਂ, ਤੇ ਉਹ ਬਸ ਵੀ ਵਧੀਆ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਆ। ਤੁਸੀਂ ਇਹਨੂੰ ਇਦਾਂ ਹੀ ਰੱਖੀ ਰੱਖਣਾ, ਇਹਨੂੰ ਜਲਦੀ ਡੋਲਣਾ ਨਹੀਂ। ਤੁਸੀਂ ਤਿੰਨ ਮਹੀਨੇ ਘੱਟ ਤੋਂ ਘੱਟ ਜਿਹੜਾ ਤੇਲ ਤੁਹਾਡਾ ਬਣ ਗਿਆ ਤਿੰਨ ਮਹੀਨਿਆਂ ਤੱਕ ਚਲਾ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਵੀ ਸਾਡਾ ਤੇਲ ਉੱਪਰ ਥੋੜਾ ਰਹਿ ਗਿਆ, ਤੁਸੀਂ ਉੱਪਰ ਦੀ ਹੋਰ ਇਹਦੇ ਡਾਬਰ ਆਮਲਾ ਦਾ ਤੇਲ ਪਾ ਸਕਦੇ ਹੋ, ਠੀਕ ਹੈ। ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ, ਵਾਲ ਬਹੁਤ ਲੰਬੇ ਹੋ ਜਾਣਗੇ ਤੁਹਾਡੇ, ਕਾਲੇ ਵੀ ਹੋਣੇ ਸ਼ੁਰੂ ਹੋ ਜਾਣਗੇ। ਇੱਕ ਆਪਾਂ ਨੂੰ ਇਹ ਵੀ ਰਿਸ਼ਤੇਦਾਰਾਂ ਨੇ ਕਿਹਾ ਕਿ ਉਹ ਜੈਂਟਸ ਆ ਵੀਰ ਜੀ, ਉਹਨਾਂ ਨੂੰ ਜਿਵੇਂ ਕਿ ਉਹਨਾਂ ਦੇ ਵਾਲ ਚਿੱਟੇ ਬਹੁਤ ਸੀਗੇ ਤੇ ਉਹ ਕਹਿੰਦੇ ਮੈਨੂੰ ਫਰਕ ਲੱਗਣ ਲੱਗ ਗਿਆ ਕਿ ਮੈਨੂੰ ਐਂ ਲੱਗਦਾ ਹੈ ਕਿ ਮੇਰੇ ਵਾਲ ਕਾਲੇ ਹੋ ਰਹੇ ਆ। ਤੇ ਤੁਸੀਂ ਦੇਖ ਲਿਓ ਜੀ ਟਰਾਈ ਕਰਕੇ, ਬਹੁਤ ਵਧੀਆ ਰਿਜ਼ਲਟ ਆ। ਤੇ ਤਿੰਨੋਂ ਚੀਜ਼ਾਂ ਨੈਚੁਰਲ ਚੀਜ਼ਾਂ ਏ, ਬਹੁਤ ਵਧੀਆ। ਚੌਥਾ ਤੇਲ ਆ ਜਿਹੜਾ ਉਹ ਵੀ ਵਧੀਆ ਹੀ ਹੈ, ਚਲੋ ਡਾਬਰ ਆਮਲਾ ਦਾ ਤੇਲ ਵਧੀਆ ਹੀ ਹੁੰਦਾ ਹੈ ਨਾ, ਕਾਫੀ ਲੋਕ ਯੂਜ਼ ਕਰਦੇ ਆ। ਤੇ ਜ਼ਰੂਰ ਤੁਸੀਂ ਬਣਾ ਕੇ ਲਗਾ ਕੇ ਆਪਾਂ ਨੂੰ ਮਹੀਨਾ ਵੀਹ ਦਿਨ ਤੁਸੀਂ ਦੱਸਿਓ। ਤੁਸੀਂ ਆਪਣੇ ਵਾਲਾਂ ਦੀ ਲੈਂਥ ਮਿਣ ਲਿਓ ਪਹਿਲਾਂ ਜਦੋਂ ਤੋਂ ਤੁਸੀਂ ਸ਼ੁਰੂਆਤ ਕਰੋਗੇ, ਕਿਉਂਕਿ ਬਹੁਤ ਜ਼ਿਆਦਾ ਆਪਾਂ ਲੋਕਾਂ ਨੂੰ ਤੇਲ ਭੇਜਿਆ ਵੀ ਆ ਤੇ ਸਾਰਿਆਂ ਨੇ ਕਿਹਾ ਵੀ ਬਹੁਤ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ, ਬਹੁਤ ਵਧੀਆ ਤੇਲ ਆ, ਕੁਛ ਵੀ ਨਹੀਂ ਇਹਦੇ ਵਿੱਚ ਲੱਗਦਾ ਨੀਗਾ ਕਿ ਤੇਲ ਲੱਗਿਆ ਏ, ਬਾਹਲਾ ਚਿਪਚਿਪਾਪਨ ਭਾਰਾਪਨ ਜਿਹਾ ਲੱਗਦਾ ਆਪਾਂ ਨੂੰ, ਲੱਗਣ ਲੱਗ ਜਾਂਦਾ ਵੀ ਆਪਣੇ ਤਾਂ ਵਾਲ ਹੋਰ ਹੀ ਹੋ ਰਹੇ ਆ, ਸਿਰ ਭਾਰਾ ਭਾਰਾ ਲੱਗ ਰਿਹਾ। ਨਹੀਂ ਜੀ, ਬਹੁਤ ਹਲਕਾਪਨ ਹੀ।